ਤੇ ਜੇ ਮੈਂ ਕਹਾਂ ਯਾਰ ਮੈਂ ਤਾਂ ਪਰਿਵਾਰ ਵਸਾਈ ਬੈਠਾ ਤੇ ਮੇਰੇ ਤਾਂ ਤਿੰਨ ਬੱਚੇ ਐ, ਤੇ ਮੈਂ ਇਹਨੂੰ ਕਹਾਂ ਤੂੰ ਵਿਆਹ ਹੀ ਨਾ ਕਰਵਾ, ਇਹ ਤਾਂ ਗੱਲਾਂ ਨਹੀਂ ਠੀਕ। ਔਰਤ ਇੱਕ ਇਹੋ ਜਿਹੀ ਚੀਜ਼ ਹੈ, ਇਹਨੇ ਕੜੱਚ ਦੇਣੇ ਐ, ਪੈਰ ਮਾਰ ਦੇਣਾ, ਠੀਕ ਹੈ। ਇਹਦੇ ਛਿੱਟੇ ਉਹਦੇ ਭਰਾ ਤੇ ਪੈਂਦੇ ਆ, ਉਹਦੇ ਪਿਓ ਤੇ ਪੈਂਦੇ ਆ ਕਿ ਉਹਦੇ ਤੇ ਪੈਂਦੇ ਆ।
ਕਈ ਗਾਇਕਾਂ ਨੇ ਇਹ ਗੱਲ ਵੀ ਕਹੀ ਵੀ ਜਦੋਂ ਰਹਿਣਾ ਹੀ ਇਕੱਠੇ ਸੀ ਫਿਰ ਵਿਆਹ ਕਰਾਉਣ 'ਚ ਕੀ ਹਰਜ ਹੈ?
ਹੋ ਸਕਦਾ ਵੀ ਇਹ ਹੀ ਨਾ ਸਹਿਮਤ ਹੋਵੇ ਮੇਰੇ ਨਾਲ ਕਰਵਾ ਕੇ, ਫਿਰ ਅਸੀਂ ਕਿਵੇਂ ਕਰਵਾ ਲੈਂਦੇ ਬਈ?
ਨਹੀਂ, ਕਈ ਸਹਿਮਤ ਵੀ ਉਹਨਾਂ ਦਾ ਵੀ ਰੌਲਾ।
ਸਹਿਮਤ ਹੁੰਦੇ ਹੋਣਗੇ ਅਗਲੇ ਹੁਣ। ਬਹੁਤ ਸਾਰੇ ਕਲਾਕਾਰਾਂ ਨੇ ਉਦੋਂ ਮੂਰਖ ਕਿਹਾ, ਤੇਰੇ ਵਰਗੇ ਤੇਰੇ ਨਾਲ ਵੱਡਾ ਮੂਰਖ ਕੌਣ ਹੋਊਗਾ, ਤੁਹਾਡਾ ਵਧੀਆ ਕੰਮ ਹੈ, ਵਧੀਆ ਕਾਰੋਬਾਰ ਹੈ, ਤੂੰ ਹੱਥੀਂ ਉਹਦਾ ਵਿਆਹ ਕਰੀ। ਮੇਰੇ ਸਮਕਾਲੀ ਕਹਿ ਸਕਦੇ ਆ, ਉਹਨਾਂ ਦੇ ਵਿੱਚੋਂ ਪਹਿਲਾ ਰਾਜਾ ਮਰਖਾਈ ਜੀ ਨੇ ਆਪਦੇ ਨਾਲ ਦੀ ਸਾਥੀ ਕਲਾਕਾਰ ਦਾ ਵਿਆਹ ਕੀਤਾ ਤੇ ਪਹਿਲੀ ਇਹ ਕੁੜੀ ਸੀ ਦੀਪ ਕਿਰਨ ਜੀ ਨੇ ਵਿਆਹ ਕਰਵਾਇਆ। ਉਹਨਾਂ ਚਿਰ ਅਸੀਂ ਰਹਿੰਦੇ ਹੀ ਆਪਣੇ ਪਿੰਡ ਸੀ ਮਰਖਾਈ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਦੀ ਮੈਰਿਜ ਹੋ ਗਈ, ਇਹ ਆਪਦੇ ਪਰਿਵਾਰ 'ਚ ਹੁਣ ਸਹੁਰੇ ਪਰਿਵਾਰ 'ਚ ਰਹਿ ਰਹੇ ਆ।
ਠੀਕ ਹੈ।
ਇਹਨਾਂ ਦੇ ਜਿਹੜੇ ਹਸਬੈਂਡ ਹੈ, ਬਹੁਤ ਸਿਆਣਾ ਮੁੰਡਾ, ਬਹੁਤ ਸਾਊ ਹੈ।
ਉਹ ਹੱਸਦੇ ਹੀ ਰਹਿਣ, ਮੈਂ ਤਾਂ ਕਹਿੰਦਾ ਫੇਰ ਹੀ ਬੈਂਡ ਚੱਲੂ ਤੁਹਾਡਾ।
ਬਹੁਤ ਹੀ ਸਾਊ ਮੁੰਡਾ, ਬਹੁਤ ਹੀ ਸਿਆਣੀ ਕਿਸਮ ਦਾ ਹੈ ਨਾ।
ਅੱਛਾ, ਕਿਹੋ ਜਿਹੀਆਂ ਫਿਰ ਪ੍ਰੋਬਲਮ ਆ? ਜਿਵੇਂ ਅਕਸਰ ਮੈਂ ਉਸ ਗੱਲ ਤੇ ਨਹੀਂ ਜਾਣਾ ਚਾਹੁੰਦਾ ਨਾ ਵੀ ਇਹ ਪਿਛਲੇ ਦਿਨਾਂ ਜੋ ਚੱਲਿਆ ਇੰਡਸਟਰੀ 'ਚ ਤਾਂ ਉਹ ਮੈਨੂੰ ਘੇਰ ਲੈਂਦੇ ਆ ਫਿਰ ਵੀ ਯਾਰ ਤੂੰ ਸਾਡੀ ਗੱਲ ਵਿੱਚ ਵਾੜ ਲੈਣਾ। ਵੀ ਇਹਨਾਂ ਨੇ ਨਹੀਂ ਰੋਕਿਆ ਫਿਰ? ਇਹਨਾਂ ਨੇ ਤਾਂ ਰੋਕਣਾ ਚਾਹੀਦਾ ਸੀ ਵੀ ਮੇਰੀ ਗਾਉਣ ਵਾਲੀ ਖੁੱਸ ਜੂਗੀ।
ਨਾ ਜੀ, ਇਦਾਂ ਸੋਚ ਹੀ ਨਹੀਂ ਸੀ। ਅਸੀਂ ਜਦੋਂ ਮੇਰੀ ਮੈਰਿਜ ਕੀਤੀ ਆ, ਸਾਨੂੰ ਇਹ ਹੁੰਦਾ ਸੀ ਵੀ ਕਿਰਨ, ਇਹਨਾਂ ਨੇ ਕਿਹਾ ਸੀ ਮੇਰਾ ਘਰ ਵਸਿਆ ਹਨਾ, ਵੀ ਤੇਰਾ ਵੀ ਵਸਣਾ ਚਾਹੀਦਾ ਹੈਗਾ। ਨਹੀਂ ਕਲਾਕਾਰ ਦਾ ਹੁੰਦਾ ਵੀ ਹਾਂ ਤੂੰ ਵਿਆਹ ਕਰਾਉਣੀ ਆ, ਮੇਰਾ ਕੰਮ ਆਏ ਹੋ ਜਾਊਗਾ। ਪਰ ਇਹਨਾਂ ਨੇ ਇਹ ਕਿਹਾ ਸੀ ਵੀ ਕਿਰਨ ਅੱਜ ਤੈਨੂੰ ਸਮਝ ਹੈ ਨਹੀਂ ਹਨਾ, ਜੇ ਤੂੰ ਕੱਲ ਨੂੰ ਹੋਰ ਵੱਡੀ ਹੋਏਂਗੀ, ਮੈਚੁਰ ਹੋਏਂਗੀ, ਫਿਰ ਤੈਨੂੰ ਸਮਝ ਹੋ ਜਾਊਗੀ ਨਾ ਵੀ ਇਹ ਬੰਦੇ ਨੇ ਮੈਨੂੰ ਚਲਾਕੀ 'ਚ ਰੱਖਿਆ। ਇਸ ਕਰਕੇ ਇਹਨਾਂ ਨੇ ਮੇਰਾ ਆਪ ਦੇਖਿਆ ਹਨਾ, ਇਹ ਵੇਖ ਕੇ ਆਏ ਆ ਹਨਾ, ਇੱਕ ਇਹਨਾਂ ਦੇ ਫਰੈਂਡ ਸੀਗੇ, ਮੇਰਾ ਬ੍ਰਦਰ ਸੀਗਾ, ਇਹਨਾਂ ਨੇ ਮੁੰਡਾ ਦੇਖਿਆ, ਪਸੰਦ ਕੀਤਾ ਹੈਗਾ ਤੇ ਸਾਰਾ ਵਧੀਆ ਨੇ ਪੂਰੇ ਕਾਰ ਵਿਹਾਰ ਕੀਤੇ ਆ, ਵਧੀਆ ਖੁਸ਼ ਹੋ ਕੇ ਵਿਆਹ ਕੀਤਾ ਸੀ, ਵਧੀਆ ਮਿਲਦੀ ਗਿਲਦੀ ਅੱਜ ਸਾਡੇ ਪਰਿਵਾਰ 'ਚ ਵਧੀਆ ਆਉਣੀ ਜਾਣੀ ਹੈਗੀ ਇਹਨਾਂ ਦੀ। ਹਾਂਜੀ।
ਪਰ ਤੁਸੀਂ ਕਈਆਂ ਨੂੰ ਚੱਕਰ 'ਚ ਵੀ ਪਾਇਆ ਨਾ, ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਹੈ।
ਤਵਾ ਲੱਗਾ ਸਾਡੇ ਤੇ। ਮੈਨੂੰ ਬਹੁਤ ਸਾਰੇ ਕਲਾਕਾਰਾਂ ਨੇ ਉਦੋਂ ਮੂਰਖ ਕਿਹਾ, ਤੇਰੇ ਵਰਗੇ ਤੇਰੇ ਨਾਲ ਵੱਡਾ ਮੂਰਖ ਕੌਣ ਹੋਊਗਾ, ਵੀ ਤੁਹਾਡਾ ਵਧੀਆ ਕੰਮ ਹੈ, ਵਧੀਆ ਕਾਰੋਬਾਰ ਹੈ, ਤੂੰ ਹੱਥੀਂ ਉਹਦਾ ਵਿਆਹ ਕਰੀ ਜਾਂਦਾ। ਤੇ ਬਹੁਤ ਸਾਰੇ ਲੋਕਾਂ ਨੇ ਇਹਨੂੰ ਵੀ ਤਵਾ ਲਾਇਆ ਵੀ ਪਹਿਲੇ ਸ਼ੁਰੂਆਤ ਸਾਡੇ ਕਲਾਕਾਰ ਜਿਹੜੇ ਸਾਡੇ ਸਾਥੀ ਹੈ, ਸਾਡੇ ਮੇਰੇ ਸਮਕਾਲੀ ਕਹਿ ਸਕਦੇ ਆ, ਉਹਨਾਂ ਦੇ ਵਿੱਚੋਂ ਪਹਿਲਾ ਰਾਜਾ ਮਰਖਾਈ ਜੀ ਨੇ ਆਪਦੇ ਨਾਲ ਦੀ ਸਾਥੀ ਕਲਾਕਾਰ ਦਾ ਵਿਆਹ ਕੀਤਾ ਤੇ ਪਹਿਲੀ ਇਹ ਕੁੜੀ ਸੀ ਦੀਪ ਕਿਰਨ ਜੀ ਨੇ ਵਿਆਹ ਕਰਵਾਇਆ। ਉਹ ਫਿਰ ਦੂਜਿਆਂ ਨੇ ਤਵਾ ਤਾਂ ਲਾਉਣਾ ਸੀ ਵੀ ਰਾਜੇ ਨੇ ਕਿਹੜੀ ਛੇੜ ਛੇੜਤੀ।
ਹਾਂ ਹਾਂ, ਤੁਸੀਂ ਨਵੀਂ ਪਿਰਤ ਪਾਤੀ ਨਾ, ਵੀ ਇਹ ਬਹੁਤ ਘੱਟ ਹੁੰਦਾ ਅਕਸਰ।
ਹਨਾ, ਨਵੀਂ ਪਿਰਤ ਪਾਤੀ ਮੈਨੂੰ ਸ਼ਾਬਾਸ਼ ਮਿਲੀ ਹੈ ਯਾਰ ਇਸ ਇੰਡਸਟਰੀ ਦੇ ਵਿੱਚ ਜਿਹੜੇ ਸਿਆਣੇ ਸੂਝਵਾਨ ਮੇਰੇ ਤੋਂ ਸੀਨੀਅਰ ਅੱਛੇ ਭੈਣ ਭਰਾ ਹੈ ਨਾ, ਜਿਵੇਂ ਸਾਡੇ ਬਾਈ ਕੁਲਵਿੰਦਰ ਕਮਲ ਸਾਹਿਬ ਹੈ, ਬਾਈ ਮੇਰੇ ਉਸਤਾਦ ਜੀ ਬਾਈ ਮਨਜੀਤ ਸੰਧੂ ਸਾਹਿਬ ਹੈ, ਸੇਖੋਂ ਜੀ ਹੈ, ਜੰਡਵਾਲਾ ਸਾਹਿਬ ਹੈ ਨਾ, ਇਹਨਾਂ ਸਿਆਣੇ ਸੱਜਣਾ ਨੇ, ਹੋਰ ਵੀ ਕਈ ਸੱਜਣਾ ਨੇ ਮੇਰੇ ਭੈਣ ਭਰਾਵਾਂ ਨੇ ਕਿਹਾ ਵੀ ਯਾਰ ਵੀ ਬਹੁਤ ਅੱਛਾ ਫੈਸਲਾ ਕੀਤਾ ਤੂੰ, ਬਹੁਤ ਸਿਆਣਾ ਫੈਸਲਾ ਕੀਤਾ।
ਪਰ ਜਿਹੜਾ ਸਿਆਪੇ ਉਹ ਪਾਉਂਦਾ, ਮੋਬਾਈਲ ਪਾਉਂਦਾ ਬਾਈ, WhatsApp ਤੁਹਾਡਾ ਗਾਣਾ ਵੀ ਆਇਆ ਸੀ, ਫੇਰ ਨਾ ਕਹੀਂ ਕਿ ਦੱਸਿਆ ਹੀ ਨਹੀਂ, ਵੀ ਜਿਵੇਂ ਉਹ ਗਾਣਿਆਂ ਦੇ ਸਿਆਪੇ ਇਹ ਹੁੰਦੇ ਆ ਵੀ ਅੱਜ ਕੱਲ ਸ਼ੱਕੀ ਕਿੰਨੇ ਹੋ ਗਏ ਰਿਸ਼ਤੇ, ਵੀ ਅੱਜ ਕੱਲ ਬੰਦੇ ਨੂੰ ਆਪਣੀ ਵਾਈਫ ਤੇ ਯਕੀਨ ਨਹੀਂ ਤੇ ਘਰ ਵਾਲੀ ਨੂੰ ਬੰਦੇ ਤੇ ਯਕੀਨ ਨਹੀਂ।
ਹਾਂਜੀ ਹਾਂਜੀ,
ਬਾਈ ਤੁਸੀਂ ਇਹ ਦੌਰ ਨੂੰ ਕਿਵੇਂ ਜੇ ਦੇਖਦੇ ਹੋ?
ਯਾਰ ਕਿਸੇ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਪਰ ਮੈਂ ਚਾਹੁੰਦਾ ਹੁੰਦਾ ਵੀ ਜਦੋਂ ਤੁਹਾਡਾ ਤੁਸੀਂ ਵੀ ਅਕਸਰ ਮੈਰਿਜ ਕਰਵਾਉਣੀ ਹੈ।
ਹੂੰ, ਜੀ ਜੀ,
ਇਹਨੇ ਵੀ ਕਰਵਾਈ ਹੈ, ਮੈਂ ਵੀ ਕਰਵਾਈ ਹੈ, ਹੋਰ ਵੀ ਸਾਰੀ ਦੁਨੀਆ ਮੈਰਿਜ ਕਰਵਾਉਂਦੀ ਹੈ।
ਇੱਥੋਂ ਤੱਕ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਕਿ ਵਿਆਹ ਤੋਂ ਪਹਿਲਾਂ ਤੁਹਾਡੀ ਕੋਈ ਸਾਂਝ ਕਿਸੇ ਨਾਲ ਕੀਹਦੀ ਰਹਿ ਗਈ।
ਹੂੰ।
ਜਦੋਂ ਤੁਹਾਡੀ ਮੈਰਿਜ ਹੋ ਗਈ, ਉਸ ਤੋਂ ਬਾਅਦ ਤੁਹਾਡੇ 'ਚ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਕਿ ਤੁਹਾਨੂੰ ਸਾਹਮਣੇ ਲਿਆ ਕੇ ਕੋਈ ਤਸਵੀਰ ਕਿਉਂ ਨਾ ਵਿਖਾ ਦੇਵੇ ਯਾਰ।
ਹੂੰ।
ਹਨਾ?
ਸਹੀ ਗੱਲ।
ਰੱਬ ਜਿੰਨਾ ਵਿਸ਼ਵਾਸ ਇੱਕ ਦੂਜੇ ਤੇ ਰੱਖਣਾ ਚਾਹੀਦਾ ਤੇ ਫੇਰ ਹੀ ਰਿਸ਼ਤੇ ਚੱਲ ਸਕਦੇ ਆ।
ਹੂੰ।
ਅੱਜ ਕੱਲ ਚਲੋ ਇਹ ਵਿਸ਼ਾ ਨਹੀਂ ਆਪਣਾ, ਬਹੁਤ ਤਲਾਕ ਹੋ ਰਹੇ ਆ ਸਮਾਜ ਦੇ ਵਿੱਚ।
ਹੂੰ। ਮੈਂ ਉਹੀ, ਕਿਉਂਕਿ ਅਸਲ ਦੇ ਵਿੱਚ ਕੀ ਆ ਕਿ ਜੋ ਅਸੀਂ ਗੀਤਾਂ 'ਚ ਕਰਦੇ ਆ, ਗੀਤ ਗਾਉਨੇ ਆ, ਉਹ ਕਿਤੇ ਨਾ ਕਿਤੇ ਕਲਾਕਾਰ ਹੀ ਹੁੰਦਾ ਜਿਹੜਾ ਹਿੰਮਤ ਜੀ ਕਰਕੇ ਬਿਆਨ ਦਿੰਦਾ।
ਹਾਂਜੀ। ਹਾਂਜੀ, ਉਹ ਗੀਤ ਰਾਹੀਂ ਲਿਖ ਕੇ ਬਣਾ ਹਾਂ ਬਿਆਨ ਕਰ ਦਿੰਦਾ
ਵੀ ਯਾਰ ਅੱਜ ਕੱਲ ਲਵ ਮੈਰਿਜ ਕਰਵਾ ਕੇ ਕਰਦੀ ਗੱਲ ਤਲਾਕਾਂ ਦੀ, ਕਿਸੇ ਵੀਰ ਨੇ ਲਿਖਿਆ।
ਬਿਲਕੁਲ ਬਿਲਕੁਲ ਹੋ ਰਹੇ ਆ, ਹੋ ਰਹੇ।
ਕਿਉਂਕਿ ਲਵ ਮੈਰਿਜ 'ਚ ਹੀ ਮੈਨੂੰ ਲੱਗਦੀ ਜ਼ਿਆਦਾ ਅੱਜ ਕੱਲ ਕੰਮ ਚੱਲਿਆ ਹੋਇਆ।
ਲਵ ਮੈਰਿਜ ਬਈ ਉਹ ਉਮਰ ਹੁੰਦੀ ਹੈ ਨਾ ਜਿਹੜੀ, ਉਸ ਉਮਰ ਦੇ ਵਿੱਚ ਬਹੁਤ ਘੱਟ, ਜਿਵੇਂ ਇਹ ਕਿਰਨ ਨੇ ਦੱਸਿਆ ਵੀ ਮੈਂ ਉਹ ਸਮਝ ਨਹੀਂ ਸੀ ਮੈਨੂੰ ਇਸ ਗੱਲ ਦੀ, ਹੈ ਨਾ।
ਹੂੰ। ਹੂੰ।
ਯਾਰ ਉਮਰ ਹੀ ਉਹੋ ਜਿਹੀ ਹੁੰਦੀ ਹੈ, ਸਿਆਣੇ ਸਾਡੇ ਬਜ਼ੁਰਗ ਦੱਸਦੇ ਆ, ਚਲ ਸਾਡੀਆਂ ਮਾਵਾਂ ਵੀ ਆ, ਆਪਣੀਆਂ ਭੈਣਾਂ ਵੀ, ਆਪਣੀਆਂ ਬੇਟੀਆਂ ਵੀ ਹੈ, ਔਰਤ ਇੱਕ ਇਹੋ ਜਿਹੀ ਚੀਜ਼ ਹੈ, ਇਹਨੇ ਕੜੱਚ ਦੇਣੇ ਐ ਪੈਰ ਮਾਰ ਦੇਣਾ, ਠੀਕ ਹੈ।
ਹੂੰ। ਹੂੰ। ਹੂੰ।
ਇਹਦੇ ਛਿੱਟੇ ਉਹਦੇ ਭਰਾ ਤੇ ਪੈਂਦੇ ਆ, ਉਹਦੇ ਪਿਓ ਤੇ ਪੈਂਦੇ ਆ ਕਿ ਉਹਦੇ ਤੇ ਪੈਂਦੇ ਆ।
ਹੂੰ।
ਹੋਰ ਕਿਤੇ ਕੁੜੀਆਂ ਉੱਠ ਕੇ ਰਾਤ ਨੂੰ ਦੋ ਦੋ ਵਾਰੀ ਤਾਂ ਨਹੀਂ ਖਾਂਦੀਆਂ ਯਾਰ।
ਹੂੰ।
ਧੀਆਂ ਨੂੰ, ਧੀਆਂ ਕਿਤੇ ਦੋ ਦੋ ਵਾਰੀ ਉੱਠ ਕੇ ਥੋੜੋ ਖਾਂਦੀਆਂ।
ਸਹੀ ਗੱਲ ਹੈ।
ਇਹੀ ਜਿਹੜੇ ਕਾਰਨ ਇਹੋ ਜਿਹੇ ਧੀਆਂ ਜੰਮਣ ਤੋਂ ਲੋਕ ਸਮਾਜ ਡਰਦਾ।
ਹਾਂ, ਬਿਲਕੁਲ।
ਕਿਉਂਕਿ ਔਰਤ ਸਮਝ ਘੱਟ ਹੁੰਦੀ ਹੈ ਔਰਤ ਨੂੰ, ਬਾਕੀ ਉਮਰ ਦੇ ਨਾਲ ਨਾਲ ਹੌਲੀ ਹੌਲੀ ਤਜਰਬਾ ਆਉਂਦਾ।
ਹੂੰ।
ਹੁਣ ਮੈਂ ਇਹਨਾਂ ਤੋਂ ਕਮ ਸੇ ਕਮ ਕੋਈ ਹੋਊ ਵੱਡੀ ਵੱਡੀ ਹੋਊ ਉਮਰ ਮੇਰੀ, ਹੈ ਨਾ, ਤੇ ਜੇ ਆਪਾਂ ਉਹਨੂੰ ਸਮਝਾ ਨਹੀਂ ਸਕਦੇ ਆਪਦੇ ਨਾਲ ਦੇ ਸਾਥੀ ਨੂੰ, ਕੋਸ਼ਿਸ਼ ਕਰੋ ਜੇ ਸਮਝਦਾ ਤਾਂ, ਜੇ ਉਹ ਅਗਲਾ ਹੀ ਨਹੀਂ ਸਮਝ ਰਿਹਾ ਫਿਰ ਸਮਝਾਇਆ ਵੀ ਕੀ ਜਾ ਸਕਦਾ।
ਬਿਲਕੁਲ,